ਚੜ੍ਹਾ ਨਾ ਫਿਰ ਮੁਰਗਾ ਵੀ ਕੱਢ।
ਮੈਂ ਜਾ ਤੂੰ ਤੇਰੇ ਵਾਸਤੇ।
ਤੇ ਮੁਰਗਾ ਵੀ ਚੜ੍ਹਾ।
ਤੇ ਚੜ੍ਹਾ ਲਗਾ।
ਜੋ ਚੜ੍ਹਦਾ ਚੜ੍ਹਾ ਫਿਰ, ਪੱਤ ਸਾਰਾ ਕੁਝ ਸਮਾਨ ਚੜ੍ਹਾ।
ਤੂੰ ਜਾ ਕੰਮ ਕਰ ਜਾ ਕੇ।
ਲੈ, ਕੰਮ ਕਿਉਂ ਕਰਨਾ? ਚੜ੍ਹਾ ਸੋ, ਤੈਨੂੰ ਡਰ ਥੋੜੀ ਹੈਗਾ ਵਾ।
ਆਹ ਮੈਂ ਚੜ੍ਹਾ ਲਿਆ।
ਆਹ ਦੇਖੋ ਮੁਰਗਾ ਵੀ।
ਨਹੀਂ, ਮੈਂ ਚੜ੍ਹਾਉਂਦਾ।
ਚੜ੍ਹਾਓ ਮੁਰਗਾ।
ਨਹੀਂ, ਮੈਂ ਚੜ੍ਹਾਇਆ।
ਕਿਉਂ ਲੁਕਾ ਕਿਉਂ ਰਿਹਾ?
ਮਰਜ਼ੀ ਮੇਰੀ, ਮੈਂ ਲੁਕਾਉਂਦਾ ਹੀ ਨਹੀਂ।
ਪੱਟ ਥੱਲੇ ਮੁਰਗਾ ਵਾੜ ਲਿਆ, ਚੜ੍ਹਾ।
ਕਰ ਜਾ ਦਫਾ।
ਕਿਉਂ ਦਫਾ ਵਾ?
ਕਿਉਂ?
ਤੇਰੇ ਘਰ ਖਲੋਤੀ ਦੀ ਆ ਮੈਂ? ਤੂੰ ਚੜ੍ਹਾ ਮੰਦਰ ਸ਼ਿਵਾਲਿਆਂ 'ਚ ਦੇਖੋ, ਸ਼ਿਵਾਲਿਆਂ 'ਚ ਮੁਰਗੇ ਚੜ੍ਹਾ ਰਿਹਾ ਦੇਖੋ।
ਕਰ ਜੋ ਮਰਜ਼ੀ ਕਰ।
ਆ ਮੁਰਗਾ ਪੱਟ ਥੱਲੇ ਦੱਬਿਆ ਵਾ, ਸ਼ਰਾਬ ਦੀ ਬੋਤਲ ਭੋਗ ਲਵਾ ਰਿਹਾ।
ਜਾ ਕਰ ਕਰ ਗਈ ਆ। ਜਿਹੜੇ ਪਿਓ ਨੂੰ ਕਹਿਣਾ ਕਰ ਜਾ।
ਤੇ ਫਿਰ ਕਿਉਂ ਲਵਾ ਰਿਹਾ ਤੂੰ ਮੁਰਗੇ ਬਾੜੇ? ਕਿਉਂ ਬਾੜੇ ਮੁਰਗੇ ਤੂੰ?
ਬਾਬਾ, ਚੁੱਪ ਰਹਿ, ਬਣਾਉਣ ਦੇ।
ਆਹੋ।
ਬਾਬਾ ਜੀ, ਆਪਣਾ ਕੰਮ ਕਰੀ ਚਲੋ।
ਸ਼ਿਵਾਲਿਆਂ 'ਚ ਭੋਗ ਲਵਾ ਰਹੇ ਹੋ।
ਆਪਣਾ ਕੰਮ ਕਰੋ ਰਮਾਨਾ ਜਿਹੜਾ ਕਰਨ ਵਾਲਾ।
ਬਕਵਾਸ ਕਰਦੀ ਫਿਰਦੀ ਹੈ।
ਆਹੋ।
ਆਂਡੇ ਵੀ ਕੱਤੀ ਤੇ ਹੀ ਹੁੰਦੇ ਆ।
ਕੋਈ ਗੱਲ ਨਹੀਂ, ਚੜ੍ਹਾ ਚੜ੍ਹਾ ਫਿਰ, ਲੁਕਾ ਕਿਉਂ ਰਿਹਾ? ਚੜ੍ਹਾ ਆ, ਚੜ੍ਹਾ ਮੁਰਗਾ। ਹੁਣ ਕਿਉਂ ਨਹੀਂ ਚੜ੍ਹਾਉਂਦਾ ਮੁਰਗਾ?
ਉਹ ਬਾਹਰ ਲੜਿਓ, ਬਾਹਰ ਖੁੱਲ੍ਹੇ ਥਾਂ, ਅੰਦਰ ਨਾ ਲੜਿਓ ਸ਼ਿਵਾਲੇ।
ਸ਼ਿਵਾਲੇ 'ਚ ਭੋਗ ਲਵਾਓ, ਮੁਰਗੇ ਦੇ ਵੀ ਲਵਾਓ। ਮੁਰਗਾ ਕਿਉਂ ਲੁਕਾਤਾ ਵਾ? ਬੱਤੀ ਜਗਾ ਕੇ ਜਗਾਓਗੇ? ਜਗਾਓ ਬੱਤੀ।
ਇੱਕ ਦਾ ਕੰਮ ਨਿਬੜੇ ਵਿੱਚੋਂ, ਕੋਈ ਦਾ ਭੈਂਸ।
ਤੁਸੀਂ ਜੋ ਮਰਜ਼ੀ ਕਰੋ। ਸ਼ਿਵਾਲਿਆਂ 'ਚ ਭੋਗ ਮੁਰਗੇ ਦੇ, ਸ਼ਰਾਬ ਦੇ।
ਨਾ ਸਭ ਦੇ ਲੋੜ ਨਹੀਂ, ਬਸ ਸ਼ਰਾਬਾਂ ਦੀ ਵੀ ਲੋੜ ਹੈ, ਮੁਰਗਿਆਂ ਦੀ ਵੀ ਲੋੜ ਹੈ।
ਆਂਦਾ ਨੇ ਇਹਦੀ ਬੈਰਲਿੰਗ ਕਰਕੇ ਦੱਸਦੇ ਆ ਹੁਣ ਫਿਰ ਇਹ ਕਿਹੜੀ ਗੱਲ ਪਰ ਆਂਦਾ ਤੇ। ਮੁਰਗਾ ਵੀ ਲੈਂਦਾ ਵਾ, ਮੁਰਗਾ ਵੀ ਖੋਲ੍ਹਣਾ, ਮੁਰਗਾ ਵੀ ਚੜ੍ਹਾਉਣਾ ਚਾਹੀਦਾ ਮੰਦਰ 'ਚ।
ਬਾਬਾ, ਮੈਂ ਚੜ੍ਹਾਉਣਾ ਵਾ।
ਹੈਂ?
ਮੈਂ ਸਭ ਕੁਝ ਚੜ੍ਹਾਉਂਦਾ ਹੀ ਆ।
ਚੜ੍ਹਾ ਨਾ ਫਿਰ ਮੁਰਗਾ ਵੀ ਕੱਢ।
ਮੈਂ ਜਾ ਤੂੰ ਤੇਰੇ ਵਾਸਤੇ।
ਤੇ ਮੁਰਗਾ ਵੀ ਚੜ੍ਹਾ।
ਤੇ ਚੜ੍ਹਾ ਲਗਾ।
ਜੋ ਚੜ੍ਹਦਾ ਚੜ੍ਹਾ ਫਿਰ, ਪੱਤ ਸਾਰਾ ਕੁਝ ਸਮਾਨ ਚੜ੍ਹਾ।
ਤੂੰ ਜਾ ਕੰਮ ਕਰ ਜਾ ਕੇ।
ਲੈ, ਕੰਮ ਕਿਉਂ ਕਰਨਾ? ਚੜ੍ਹਾ ਸੋ, ਤੈਨੂੰ ਡਰ ਥੋੜੀ ਹੈਗਾ ਵਾ।
ਆਹ ਮੈਂ ਚੜ੍ਹਾ ਲਿਆ।
ਆਹ ਦੇਖੋ ਮੁਰਗਾ ਵੀ।
ਨਹੀਂ, ਮੈਂ ਚੜ੍ਹਾਉਂਦਾ।
ਚੜ੍ਹਾਓ ਮੁਰਗਾ।
ਨਹੀਂ, ਮੈਂ ਚੜ੍ਹਾਇਆ।
ਕਿਉਂ ਲੁਕਾ ਕਿਉਂ ਰਿਹਾ?
ਮਰਜ਼ੀ ਮੇਰੀ, ਮੈਂ ਲੁਕਾਉਂਦਾ ਹੀ ਨਹੀਂ।
ਪੱਟ ਥੱਲੇ ਮੁਰਗਾ ਵਾੜ ਲਿਆ, ਚੜ੍ਹਾ।
ਕਰ ਜਾ ਦਫਾ।
ਕਿਉਂ ਦਫਾ ਵਾ?
ਕਿਉਂ?
ਤੇਰੇ ਘਰ ਖਲੋਤੀ ਦੀ ਆ ਮੈਂ? ਤੂੰ ਚੜ੍ਹਾ ਮੰਦਰ ਸ਼ਿਵਾਲਿਆਂ 'ਚ ਦੇਖੋ, ਸ਼ਿਵਾਲਿਆਂ 'ਚ ਮੁਰਗੇ ਚੜ੍ਹਾ ਰਿਹਾ ਦੇਖੋ।
ਕਰ ਜੋ ਮਰਜ਼ੀ ਕਰ।
ਆ ਮੁਰਗਾ ਪੱਟ ਥੱਲੇ ਦੱਬਿਆ ਵਾ, ਸ਼ਰਾਬ ਦੀ ਬੋਤਲ ਭੋਗ ਲਵਾ ਰਿਹਾ।
ਜਾ ਕਰ ਕਰ ਗਈ ਆ। ਜਿਹੜੇ ਪਿਓ ਨੂੰ ਕਹਿਣਾ ਕਰ ਜਾ।
ਤੇ ਫਿਰ ਕਿਉਂ ਲਵਾ ਰਿਹਾ ਤੂੰ ਮੁਰਗੇ ਬਾੜੇ? ਕਿਉਂ ਬਾੜੇ ਮੁਰਗੇ ਤੂੰ?
ਬਾਬਾ, ਚੁੱਪ ਰਹਿ, ਬਣਾਉਣ ਦੇ।
ਆਹੋ।
ਬਾਬਾ ਜੀ, ਆਪਣਾ ਕੰਮ ਕਰੀ ਚਲੋ।
ਸ਼ਿਵਾਲਿਆਂ 'ਚ ਭੋਗ ਲਵਾ ਰਹੇ ਹੋ।
ਆਪਣਾ ਕੰਮ ਕਰੋ ਰਮਾਨਾ ਜਿਹੜਾ ਕਰਨ ਵਾਲਾ।
ਬਕਵਾਸ ਕਰਦੀ ਫਿਰਦੀ ਹੈ।
ਆਹੋ।
ਆਂਡੇ ਵੀ ਕੱਤੀ ਤੇ ਹੀ ਹੁੰਦੇ ਆ।
ਕੋਈ ਗੱਲ ਨਹੀਂ, ਚੜ੍ਹਾ ਚੜ੍ਹਾ ਫਿਰ, ਲੁਕਾ ਕਿਉਂ ਰਿਹਾ? ਚੜ੍ਹਾ ਆ, ਚੜ੍ਹਾ ਮੁਰਗਾ। ਹੁਣ ਕਿਉਂ ਨਹੀਂ ਚੜ੍ਹਾਉਂਦਾ ਮੁਰਗਾ?
ਉਹ ਬਾਹਰ ਲੜਿਓ, ਬਾਹਰ ਖੁੱਲ੍ਹੇ ਥਾਂ, ਅੰਦਰ ਨਾ ਲੜਿਓ ਸ਼ਿਵਾਲੇ।
ਸ਼ਿਵਾਲੇ 'ਚ ਭੋਗ ਲਵਾਓ, ਮੁਰਗੇ ਦੇ ਵੀ ਲਵਾਓ। ਮੁਰਗਾ ਕਿਉਂ ਲੁਕਾਤਾ ਵਾ? ਬੱਤੀ ਜਗਾ ਕੇ ਜਗਾਓਗੇ?
ਜਗਾਓ ਇੱਕ ਦਾ ਕੰਮ ਨਿਬੜੇ ਵਿੱਚੋਂ, ਕੋਈ ਦਾ ਭੈਂਸ।
ਬੱਤੀ। ਤੁਸੀਂ ਜੋ ਮਰਜ਼ੀ ਕਰੋ। ਸ਼ਿਵਾਲਿਆਂ 'ਚ ਭੋਗ ਮੁਰਗੇ ਦੇ, ਸ਼ਰਾਬ ਦੇ।
ਨਾ ਸਭ ਦੇ ਲੋੜ ਨਹੀਂ, ਬਸ ਸ਼ਰਾਬਾਂ ਦੀ ਵੀ ਲੋੜ ਹੈ, ਮੁਰਗਿਆਂ ਦੀ ਵੀ ਲੋੜ ਹੈ।
ਆਂਦਾ ਨੇ ਇਹਦੀ ਬੈਰਲਿੰਗ ਕਰਕੇ ਦੱਸਦੇ ਆ ਹੁਣ ਫਿਰ ਇਹ ਕਿਹੜੀ ਗੱਲ ਪਰ ਆਂਦਾ ਤੇ।
ਮੁਰਗਾ ਵੀ ਲੈਂਦਾ ਵਾ, ਮੁਰਗਾ ਵੀ ਖੋਲਣਾ, ਮੁਰਗਾ ਵੀ ਚੜਾਉਣਾ ਚਾਹੀਦਾ ਮੰਦਰ 'ਚ।
ਸਭ ਕੋ ਮੈਂ ਚੜਾਉਣਾ ਵਾ।
ਹੈਂ?
ਮੈਂ ਸਭ ਕੁਝ ਚੜਾਉਂਦਾ ਹੀ ਆ।
ਚੜਾ ਨਾ ਫਿਰ ਮੁਰਗਾ ਵੀ ਕੱਢ।
ਤੇ ਚੜਾ ਲਿਆ ਮੈਂ ਕਿਹਾ ਤੂੰ ਤੇਰੇ ਵਾਸਤੇ ਮੈਂ ਤੇ ਚੜਾ ਲਿਆ।
ਤੇ ਮੁਰਗਾ ਵੀ ਚੜਾ,
ਉਹ
ਜੋ ਚੜਦਾ ਚੜਾ ਫਿਰ ਪੱਤ ਸਾਰਾ ਕੁਛ ਸਮਾਨ ਚੜਾ।
ਤੂੰ ਜਾ ਕੰਮ ਕਰ ਜਾ ਕੇ।
ਲੈ ਕੰਮ ਕਿਉਂ ਕਰਨਾ, ਚੜਾ ਸੋ ਤੈਨੂੰ ਡਰ ਥੋੜੀ ਹੈਗਾ ਵਾ।
ਆਹ ਮੈਂ ਚੜਾ ਲਿਆ ਜਾਂ ਚੜਾ ਲਿਆ।
ਆਹ ਦੇਖੋ ਮੁਰਗਾ ਵੀ ਚੜਾਓ ਮੁਰਗਾ।
ਨਹੀਂ ਮੈਂ ਚੜਾਉਂਦਾ। ਨਹੀਂ ਮੈਂ ਚੜਾਇਆ।
ਕਿਉਂ ਲੁਕਾ ਕਿਉਂ ਰਿਹਾ ਵਾ?
ਮਰਜ਼ੀ ਮੇਰੀ, ਮੈਂ ਲਗਾਉਂਦਾ ਹੀ।
ਪੱਟ ਥੱਲੇ ਮੁਰਗਾ ਵਾੜ ਲਿਆ, ਚੜਾ ਤੇ।
ਤੂੰ ਕੰਮ ਕਰ ਕੇ ਜਾ ਕੇ ਪਾਓ।
ਕਿਉਂ ਦਫਾਵਾ?
ਕਿਉਂ? ਤੇਰਾ ਤੇਰਾ ਮਤਲਬ ਕੀ ਇੱਥੇ?
ਤੇਰੇ ਘਰ ਖਲੋਤੀ ਨਹੀਂ ਆ ਮੈਂ। ਤੂੰ ਚੜਾ ਮੰਦਰ ਸ਼ਿਵਾਲਿਆਂ 'ਚ ਦੇਖੋ, ਸ਼ਿਵਾਲਿਆਂ 'ਚ ਮੁਰਗੇ ਚੜਾ ਰਿਹਾ ਦੇਖੋ।
ਤੇਰਾ ਮਤਲਬ ਕੀ ਆ? ਜਾ ਤੂੰ ਆਦਾ ਨਹੀਂ ਕਰ, ਜੋ ਬਾਕੀ ਕਰ।
ਆ ਮੁਰਗਾ ਪੱਟ ਥੱਲੇ ਦੱਬਿਆ ਵਾ, ਸ਼ਰਾਬ ਦੀ ਬੋਤਲ ਭੋਗ ਲਵਾ ਰਿਹਾ।
ਲਾ ਦੋ ਮੈਂ ਜਾ ਜਾ ਕਰ ਕਰ ਗਈ ਆ। ਜਿਹੜੇ ਪਿਓ ਨੂੰ ਕਹਿਣਾ ਕਰ ਜਾ ਤੇ ਜਾ ਕੇ ਪਾਓ।
ਤੇ ਫਿਰ ਕਿਉਂ ਲਵਾ ਰਿਹਾ ਤੂੰ ਮੁਰਗੇ ਬਾੜਿਆ? ਕਿਉਂ ਬਾੜੇ ਮੁਰਗੇ ਤੂੰ?
ਬਾਬਾ ਚੁੱਪ ਰਹਿ, ਬਣਾਉਂਦੇ।
ਆਹੋ, ਸ਼ਿਵਾਲਿਆਂ 'ਚ ਭੋਗ ਲਵਾ ਰਹੇ ਹੋ।
ਬਾਬਾ ਜੀ, ਤੁਸੀਂ ਆਪਣਾ ਕੰਮ ਕਰੀ ਚਲੋ। ਆਪਣਾ ਕੰਮ ਕਰੋ ਰਮਾਨ ਨਾਲ, ਜਿਹੜਾ ਕਰਨ ਵਾਲਾ ਤੁਸੀਂ।
ਬਕਵਾਸ ਕਰਦੀ ਫਿਰਦੀ ਹੈ।
ਆਹੋ, ਕੋਈ ਗੱਲ ਨਹੀਂ, ਚੜਾ ਚੜਾ ਫਿਰ ਲੁਕਾ ਕਿਉਂ ਰਿਹਾ?
ਆਂਡੇ ਵੀ ਕੱਦੀ ਤੇ ਹੀ ਹੁੰਦੇ ਆ।
ਚੜਾ ਆ ਚੜਾ ਮੁਰਗਾ। ਹੁਣ ਕਿਉਂ ਨਹੀਂ ਚੜਾਉਂਦਾ ਮੁਰਗਾ?
ਉਹ ਬਾਹਰ ਲੜਿਓ, ਬਾਹਰ ਖੁੱਲੇ ਥਾਂ, ਅੰਦਰ ਨਾ ਲੜਿਓ ਸ਼ਿਵਾਲੇ 'ਚ।
ਸ਼ਿਵਾਲੇ 'ਚ ਭੋਗ ਲਵਾਓ, ਮੁਰਗੇ ਦੇ ਵੀ ਲਵਾਓ। ਮੁਰਗਾ ਕਿਉਂ ਲੁਕਾਤਾ ਵਾ? ਬੱਤੀ ਜਗਾ ਕੇ ਜਗਾਓਗੇ?
ਉਹ ਜਗ੍ਹਾ ਖਲੋਤੀ ਹੈ, ਉਹ ਬੰਦੇ ਕੰਮ।
ਜਗਾਓ ਬੱਤੀ।
ਇੱਕ ਦਾ ਕੰਮ ਨਿਬੜੇ ਵਿੱਚੋਂ ਕੋਈ ਦਾ ਭੈਣ
ਤੁਸੀਂ ਜੋ ਮਰਜ਼ੀ ਕਰੋ।
ਕੋਈ ਭੈਣ ਮੁੜ ਕੇ ਥੋੜੇ।
ਸ਼ਿਵਾਲਿਆਂ 'ਚ ਭੋਗ ਮੁਰਗੇ ਦੇ, ਸ਼ਰਾਬ ਦੇ।
ਨਾ ਸਾਰੇ ਤੇ ਲੋੜ ਨਹੀਂ, ਬਸ ਸ਼ਰਾਬਾਂ ਦੀ ਵੀ ਲੋੜ ਹੈ, ਮੁਰਗਿਆਂ ਦੀ ਵੀ ਲੋੜ ਹੈ।
ਕਹਿੰਦਾ ਨੇ।